ਬਿਜਲੀ ਬੋਰਡ ਦਾ ਐਕਸੀਅਨ ਲਹਿਰਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਬਿਜਲੀ ਬੋਰਡ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਬਿਜਲੀ ਬੋਰਡ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਿਸਾਨਾਂ ਨੂੰ ਘਟੀਆ ਸ਼ਬਦਾਵਲੀ ਬੋਲਣ ਵਾਲਾ ਐਕਸੀਅਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਿਸਾਨਾਂ ਨੂੰ ਘਟੀਆ ਸ਼ਬਦਾਵਲੀ ਬੋਲਣ ਵਾਲਾ ਐਕਸੀਅਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਮੈਂ ਰਿੰਕੂ ਮੂਣਕ, ਬਲਾਕ ਜਨਰਲ ਸਕੱਤਰ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ। ਅਸੀਂ ਅੱਜ ਇਸ ਟਾਈਮ ਮੂਣਕ ਦੇ ਬਿਜਲੀ ਗਰਿੱਡ ਦੇ ਵਿੱਚ ਖੜੇ ਹਾਂ, ਕਿਉਂਕਿ ਦੇਖੋ ਸਾਥੀਓ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਜੀਰੀ ਲਾਉਣ ਦਾ ਸੀਜ਼ਨ ਸ਼ੁਰੂ ਹੋ ਚੁੱਕਿਆ ਹੈ, ਪਰ ਬਿਜਲੀ ਬੋਰਡ ਦੇ ਮਹਿਕਮੇ ਵੱਲੋਂ ਨਿੱਤ ਕਿਸਾਨਾਂ ਨੂੰ ਬਹੁਤ ਪਰੇਸ਼ਾਨ ਕਰਿਆ ਜਾ ਰਿਹਾ ਹੈ, ਹਰਾਸਮੈਂਟ ਕਰਿਆ ਜਾ ਰਿਹਾ ਹੈ। ਉਰੇ ਯਾਨੀ ਕਿ ਨਾ ਕੋਈ ਜੇਈ ਕਿਸੇ ਨੂੰ ਰਾਹ ਦਿੰਦਾ, ਨਾ ਐਸਡੀਓ ਤੇ ਨਾ ਜੇ ਲਹਿਰੇ ਜਾਂਦੇ ਆ, ਨਾ ਕੋਈ ਐਕਸੀਅਨ ਰਾਹ ਦਿੰਦਾ ਹੈਗਾ। ਇਸ ਕਰਕੇ ਕਿਸਾਨ ਮਜਬੂਰ ਨੇ। ਫਿਰ ਸਰਕਾਰਾਂ ਸਾਨੂੰ ਕਹਿੰਦੀਆਂ ਨੇ ਵੀ ਕਿਸਾਨ ਜਥੇਬੰਦੀਆਂ ਵਾਲੇ ਤਾਂ ਯਾਨੀ ਕਿ ਜਾਣ ਬੁੱਝ ਕੇ ਧਰਨੇ ਲਾਉਂਦੇ ਨੇ। ਹੁਣ ਧਰਨੇ ਨਾ ਲਾਈਏ, ਸਾਡੀ ਮਜਬੂਰੀ ਹੈ, ਕਿਉਂਕਿ ਸਾਡੇ ਕੋਲੇ ਸਮਾਂ ਨਹੀਂ, ਅਸੀਂ ਤਾਂ ਆਪ ਹੀ ਖੇਤਾਂ 'ਚ ਕੰਮ ਲੱਗੇ ਹੋਏ ਆ। ਪਰ ਜੇ ਸਾਡਾ ਕੰਮ ਨਾ ਬਣੇ ਤਾਂ ਮਜਬੂਰਨ ਸਾਨੂੰ ਧਰਨੇ ਲਾਉਣੇ ਪੈਂਦੇ ਨੇ। ਜਿਹੜਾ ਸਾਨੂੰ ਲਹਿਰੇ ਤੋਂ ਐਕਸੀਅਨ ਲੱਗਦਾ ਇਸ ਬਿਜਲੀ ਗਰਿੱਡ ਨੂੰ, ਉਹਦੀ ਜਿਹੜੀ ਬੋਲਣ ਦੀ ਸ਼ਬਦਾਵਲੀ ਹੈ, ਬਹੁਤ ਮਾੜੀ ਹੈ, ਬਹੁਤ ਘਟੀਆ ਹੈ। ਯਾਨੀ ਕਿ ਜਥੇਬੰਦੀ ਦੇ ਬੰਦਿਆਂ ਨੂੰ ਦੇਖ ਕੇ ਉਹਦੇ ਚੋਭ ਪੈਂਦੀ ਹੈ। ਕੱਲ ਸਾਡੇ ਮੂਣਕ ਜਥੇਬੰਦੀ ਤੋਂ ਇੱਕ ਕਿਸਾਨ ਕੋਈ ਕੰਮ ਕਰਵਾਉਣ ਲਈ ਐਕਸੀਅਨ ਸਾਹਿਬ ਲਹਿਰਾ ਦੇ ਦਫ਼ਤਰ ਗਿਆ, ਤਾਂ ਉਹਨਾਂ ਨੇ ਉਹਦਾ ਬੈਚ ਦੇਖ ਕੇ ਉਹਨੂੰ ਕਿਹਾ ਵੀ ਤੂੰ ਬੈਚ ਲਾ ਕੇ ਮੇਰੇ ਦਫ਼ਤਰ 'ਚ ਕਿਉਂ ਆਇਆ? ਯਾਨੀ ਕਿ ਉਹ ਬੈਚ ਦੀ ਉਹਨੂੰ ਚੋਭ ਪਈ ਪੂਰੀ, ਕਿਉਂਕਿ ਸਾਥੀਓ, ਇਹਨਾਂ ਨੂੰ ਰਿਸ਼ਵਤਾਂ ਲੈਣ ਦੀ, ਪੈਸੇ ਖਾਣ ਦੀ ਆਦਤ ਪਈ ਹੋਈ ਹੈ ਤੇ ਜਥੇਬੰਦੀਆਂ ਵਾਲੇ ਅੜ ਕੇ ਡੰਡੇ ਤੇ ਝੰਡੇ ਦੇ ਜ਼ੋਰ ਤੇ ਕੰਮ ਫਰੀ ਕਰਵਾਉਂਦੇ ਨੇ, ਕਿਉਂਕਿ ਸਾਡੇ ਕੰਮ ਜਾਇਜ਼ ਹੁੰਦੇ ਨੇ, ਅਸੀਂ ਨਜਾਇਜ਼ ਕੋਈ ਕੰਮ ਨਹੀਂ ਕਰਵਾਉਂਦੇ ਹੈਗੇ। ਜਿਹੜਾ ਐਕਸੀਅਨ ਦਾ ਬੋਲਣ ਦਾ ਰਵੱਈਆ ਹੈ, ਇਸ ਦੇ ਰੋਸ ਵਜੋਂ ਅਸੀਂ ਸੋਮਵਾਰ ਨੂੰ, ਮੰਗਲਵਾਰ ਨੂੰ, ਅਸੀਂ ਮੰਗਲਵਾਰ ਨੂੰ ਉਹਦੇ ਦਫ਼ਤਰ ਅੱਗੇ ਧਰਨਾ ਲਾਵਾਂਗੇ ਤੇ ਐਕਸੀਅਨ ਸਾਹਿਬ ਦਾ ਘਿਰਾਓ ਵੀ ਕਰਾਂਗੇ, ਕਿਉਂਕਿ ਜੇ ਸਾਡੇ ਕਿਸਾਨ ਜਥੇਬੰਦੀਆਂ ਦੇ ਆਗੂਆਂ ਦਾ ਬੋਲਣ ਦਾ ਵਤੀਰਾ ਉਹਦਾ ਇਸ ਤਰ੍ਹਾਂ ਦਾ ਹੈ, ਤਾਂ ਆਮ ਲੋਕਾਂ ਨਾਲ ਉਹਦਾ ਵਤੀਰਾ ਕਿਹੋ ਜਿਹਾ ਹੋਊਗਾ? ਇਸ ਕਰਕੇ ਅਸੀਂ ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਕਰਦੇ ਹਾਂ, ਅਸੀਂ ਪਹਿਲਾਂ ਸੋਮਵਾਰ ਨੂੰ ਧਰਨਾ ਲਾਉਣ ਦਾ ਪ੍ਰੋਗਰਾਮ ਬਣਾਇਆ ਸੀ, ਪਰ ਸਾਡੇ ਸਾਥੀਆਂ ਨੇ ਦੱਸਿਆ ਵੀ ਸੋਮਵਾਰ ਦੀ ਛੁੱਟੀ ਹੈ, ਇਸ ਕਰਕੇ ਅਸੀਂ ਮੰਗਲਵਾਰ ਦਾ ਪ੍ਰੋਗਰਾਮ ਬਣਾ ਰਹੇ ਹਾਂ। ਤੇ ਸਾਥੀਓ, ਵੱਧ ਤੋਂ ਵੱਧ ਗਿਣਤੀ ਦੇ ਵਿੱਚ ਪਹੁੰਚੋ, ਨਹੀਂ ਤਾਂ ਤੁਹਾਨੂੰ ਇਹ ਐਸੇ ਤਰ੍ਹਾਂ ਹਰਾਸਮੈਂਟ ਕਰਨਗੇ, ਕਿਉਂਕਿ ਇਹਨਾਂ ਦੇ ਮੂੰਹ ਖੂਨ ਲੱਗਿਆ ਹੋਇਆ ਹੈ। ਜਿਹੜੀ ਪੈਸੇ ਲੈਣ ਦੀ ਇਹਨਾਂ ਨੂੰ ਆਦਤ ਪਈ ਹੋਈ ਹੈ, ਉਹ ਆਦਤ ਇਹਨਾਂ ਨੂੰ ਮਜਬੂਰ ਕਰਦੀ ਹੈ ਤੁਹਾਡਾ ਕੰਮ ਨਾ ਕਰਨ ਲਈ। ਇਸ ਕਰਕੇ ਸਾਥੀਓ, ਬੇਨਤੀ ਕਰਦੇ ਹਾਂ, ਮੰਗਲਵਾਰ ਨੂੰ 11 ਵਜੇ ਲਹਿਰਾ ਦੇ ਐਕਸੀਅਨ ਦਫ਼ਤਰ 'ਚ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਪਹੁੰਚੋ। ਤੁਹਾਡਾ ਸਾਰਿਆਂ ਦਾ ਧੰਨਵਾਦ। ਨਾਅਰੇ ਲਾਈਏ।